ਉਰੇ ਫਾਇਰ ਬ੍ਰਿਗੇਡ ਵੀ ਲੇਟ ਆਇਆ, ਉਰੇ ਫਾਇਰ ਬ੍ਰਿਗੇਡ ਵੀ ਲੇਟ ਆਇਆ ਸਾਹਿਬ, ਠੀਕ ਹੈ ਨਾ? ਦੁਕਾਨਾਂ ਉਰੇ ਹੈਗੀਆਂ ਵੀਹ ਦੁਕਾਨਾਂ ਨੇ, ਸਭ ਦਾ ਆਪਣਾ ਆਪਣਾ ਮਾਲ ਹੈ, ਕਿਤਾ ਪੰਜ ਲੱਖ ਦਾ, ਕਿਤਾ ਦਸ ਲੱਖ ਦਾ ਮਾਲ ਆ। ਕਿੱਥੇ ਜਾਈਏ ਦੱਸੋ? ਗਰੀਬ ਬੰਦੇ ਆ। ਹੁਣੇ ਕਹਿੰਦੇ ਆ ਵੋਟਾਂ ਹੋ ਰਹੀਆਂ, ਫਲਾਣਾ ਹੋ ਰਿਹਾ, ਦੇਖਦੇ ਸਾਡੀ ਕੌਣ ਸੂਰ ਲੈਣ ਆਉਂਦਾ ਉਰੇ।
ਉਹਨਾਂ ਦੀਆਂ ਜਿਹੜੀਆਂ ਇੱਥੇ ਸ਼ਾਪ ਬਣੀਆਂ ਹੋਈਆਂ, ਛੋਟੀਆਂ ਦੁਕਾਨਾਂ ਸੀ ਬਣੀਆਂ ਹੋਈਆਂ ਟੈਂਪਰੇਰੀ, ਔਰ ਉਹ ਸੜ ਕੇ ਸੁਆਹ ਹੋ ਗਈਆਂ। ਜਾਨੀ ਨੁਕਸਾਨ ਨਹੀਂ ਆ, ਲੇਕਿਨ ਮਾਲੀ ਨੁਕਸਾਨ ਤੋਂ ਜੋ ਗਰੀਬ ਲੋਕ ਹੈ ਆਪਣਾ ਕੱਪੜੇ ਦਾ ਵਪਾਰ ਕਰਦੇ।
कितनी की दुकानें होंगी सर यहाँ पर?
ਦੇਖੋ, ਕਰੀਬ ਪੈਂਤੀ ਚਾਲੀ ਦੁਕਾਨਾਂ ਤੋਂ ਛੋਟੀ ਛੋਟੀ ਹੈ ਹੀ ਹੈ ਜੋ।
ਅੱਗ ਹੌਲੀ-ਹੌਲੀ ਬੁਝ ਗਈ ਤੇ ਨਾਲ ਹੀ ਬੁਝ ਗਏ ਕਈ ਘਰਾਂ ਦੇ ਰੁਜ਼ਗਾਰ। ਪਟਿਆਲਾ ਸ਼ਹਿਰ ਦੇ ਛੋਟੀ ਬਾਰਾਦਰੀ ਬਾਜ਼ਾਰ ਦੇ ਵਿੱਚ ਅੱਗ ਲੱਗਣ ਦੇ ਕਾਰਨ ਸਪਸ਼ਟ ਨਹੀਂ ਹੋ ਸਕੇ, ਪਰ ਨੁਕਸਾਨ ਕਾਫੀ ਹੋ ਗਿਆ। ਵੀਹ ਤੋਂ ਵੱਧ ਕੱਪੜਿਆਂ ਦੀਆਂ ਫੜੀਆਂ ਨੂੰ ਭਿਆਨਕ ਅੱਗ ਲੱਗੀ ਹੈ। ਲੱਕੜਾਂ ਤੇ ਤਰਪਾਲਾਂ ਨਾਲ ਬਣੀਆਂ ਇਹ ਫੜੀਆਂ ਅੱਗ ਦੀ ਚਪੇਟ 'ਚ ਆ ਗਈਆਂ ਤੇ ਪਲਾਂ ਦੇ ਵਿੱਚ ਹੀ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪੀੜਤ ਹੁਣ ਮਦਦ ਦੀ ਗੁਹਾਰ ਲਾ ਰਹੇ ਨੇ।
ਮੇਰਾ ਨਾਮ ਮਨੋਜ ਕੁਮਾਰ ਵਿੱਕੀ ਹੈ ਜੀ।
क्या बात हुई है ये सारी?
ਇਹ ਪਿੱਛੇ ਅੱਗ ਲਾਈ ਸੀ ਇਹਨਾਂ ਨੇ, ਪਤਾ ਨਹੀਂ ਜਿਹੜੇ ਉਹ ਪਿੱਛੇ ਖਾਲੀ ਪਿਆ ਪਲਾਟ, ਉੱਥੇ ਅੱਗ ਲਾਈ, ਉਹਦੀ ਸਾਰੀ ਭੜਕ ਕੇ ਅੱਗ ਸਾਰੇ ਇੱਥੇ ਇੱਕੋ ਲੱਖ- ਇੱਕੋ ਮਿੰਟ ਮਾ ਫੈਲ ਗਈ ਜੀ। ਸਾਡਾ ਲੱਖਾਂ ਰੁਪਏ ਦਾ ਮਾਲ ਪਿਆ ਸੀ, ਕਿਆ ਕਰਾਂਗੇ ਸਾਹਿਬ, ਗਰੀਬ ਬੰਦੇ ਆ ਦੱਸੋ। ਉਰੇ ਫਾਇਰ ਬ੍ਰਿਗੇਡ ਵੀ ਲੇਟ ਆਇਆ, ਉਰੇ ਫਾਇਰ ਬ੍ਰਿਗੇਡ ਵੀ ਲੇਟ ਆਇਆ ਸਾਹਿਬ, ਠੀਕ ਹੈ ਨਾ? ਦੁਕਾਨਾਂ ਉਰੇ ਹੈਗੀਆਂ ਵੀਹ ਦੁਕਾਨਾਂ ਨੇ,
ਕਿੰਨਾ ਕੁ ਨੁਕਸਾਨ ਹੋ
ਸਭ ਦਾ ਆਪਣਾ ਆਪਣਾ ਮਾਲ ਹੈ, ਕਿਤਾ ਪੰਜ ਲੱਖ ਦਾ, ਕਿਤਾ ਦਸ ਲੱਖ ਦਾ ਮਾਲ ਆ। ਕਿੱਥੇ ਜਾਈਏ ਦੱਸੋ? ਗਰੀਬ ਬੰਦੇ ਆ। ਹੁਣੇ ਕਹਿੰਦੇ ਆ ਵੋਟਾਂ ਹੋ ਰਹੀਆਂ, ਫਲਾਣਾ ਹੋ ਰਿਹਾ, ਦੇਖਦੇ ਸਾਡੀ ਕੌਣ ਸੂਰ ਲੈਣ ਆਉਂਦਾ ਉਰੇ, ਦੇਖਾਂਗੇ ਹੁਣ।
ਕੀ ਪ੍ਰਸ਼ਾਸਨ ਤੋਂ ਮੰਗ ਕਰਨਾ ਚਾਹੁੰਦੇ ਤੁਸੀਂ?
ਸਾਡਾ ਨੁਕਸਾਨ ਭਰ ਦੇਣਾ ਸੀ ਕੀ ਮੰਗ, ਸਾਡੀ ਕੋਈ ਮੰਗ ਨਹੀਂ ਆ ਜੀ। ਸਾਨੂੰ ਤਾਂ ਆਪਣਾ ਇਹ ਚਾਹੀਦਾ, ਮਾਲ ਚਾਹੀਦਾ ਸਾਨੂੰ।
ਕਿਸ ਚੀਜ਼ ਦੀ ਮਾਰਕੀਟ ਹੈ? ਮਾਰਕੀਟ ਕਿਸ
ਇਹ ਕੱਪੜੇ ਦੀ ਮਾਰਕੀਟ ਹੈ ਜੀ, ਰੈਡੀਮੇਡ ਦਾ ਕੰਮ ਹੁੰਦਾ ਜੀ ਉਰੇ ਸਾਰਾ। ਜਾਨੀ ਨੁਕਸਾਨ ਵਿੱਚ ਮਾ ਹੋਏ ਆ ਜਿਹੜੇ ਹੋਏ ਆ ਥੋੜੇ ਜਿਹੇ ਬੰਦੇ ਜੀ, ਲੱਗਿਆ ਸੇਕ ਮੇਰੇ ਵੀ ਲੱਗਿਆ ਦੋ ਚਾਰ ਜਗ੍ਹਾ, ਮਾਲ ਕੱਢਦੇ ਕੱਢਦੇ। ਹਾਂਜੀ।
ਮੌਕੇ ਤੇ ਸਿਆਸੀ ਲੀਡਰ ਵੀ ਪਹੁੰਚੇ ਹੋਏ ਸਨ। ਪਟਿਆਲਾ ਤੋਂ ਕਾਂਗਰਸ ਦੇ ਉਮੀਦਵਾਰ ਧਰਮਵੀਰ ਗਾਂਧੀ ਨੇ ਮੰਗ ਕੀਤੀ ਕਿ ਤੁਰੰਤ ਮੁਆਵਜ਼ਾ ਦਿੱਤਾ ਜਾਏ। ਉਧਰ ਪਟਿਆਲਾ ਤੋਂ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਨੇ ਵੀ ਮੌਕੇ ਤੇ ਪਹੁੰਚ ਕੇ ਮਦਦ ਦਾ ਭਰੋਸਾ ਦਿਵਾਇਆ।
ਹਾਂਜੀ, ਬਹੁਤ ਨੁਕਸਾਨ ਹੋਇਆ ਜੀ ਗਰੀਬ ਆਦਮੀਆਂ ਦਾ। ਰੋ- ਰੋ- ਰੋਜ਼ ਦੀ ਰੋਟੀਆਂ ਦੀ ਰੋਜੀ ਰੋਟੀ ਚੱਲਦੀ ਡੇਲੀ ਬੇਸਿਸ ਤੇ, ਤੇ ਉਹਦੇ ਚ ਬਹੁਤ ਝੁੱਗੀਆਂ, ਸੋਲਾਂ ਸਤਾਰਾਂ ਝੁੱਗੀਆਂ ਸੜ ਗਈਆਂ, ਹਰ ਜਿਹੜੀਆਂ ਸੀਗੀਆਂ ਇਹ ਦੁਕਾਨਾਂ ਬਣਾਈਆਂ ਸੀਗੀਆਂ। ਤੇ ਹੱਲ ਇਹੀ ਹੈ ਕਿ ਇੱਕ ਤਾਂ ਫੌਰੀ ਤੌਰ ਤੇ ਸਾਡੀ Punjab ਸਰਕਾਰ ਹੈ, ਇਹਨਾਂ ਨੂੰ ਮਦਦ ਕਰੇ, ਰਾਹਤ ਦੇਵੇ। ਉਹ ਤਾਂ ਮੈਂ ਕਹਿੰਦਾ ਫੌਰੀ ਰਾਹਤ ਮਿਲਣੀ ਮਿਲਣੀ ਹੈ। ਉਹ ਤਾਂ ਉਹ ਤਾਂ ਦੋ ਲੱਖ ਮੈਂ ਡੀਸੀ ਸਾਹਿਬ ਨਾਲ ਗੱਲ ਕਰਦਾ ਕਿ ਜੇ ਉਹਨਾਂ ਕੋਲ ਰੈੱਡ ਕਰਾਸ ਚੋਂ ਫੰਡ ਉਹ ਚੋਂ ਦੇਣ, ਚਾਹੇ Punjab ਸਰਕਾਰ ਨੂੰ ਬੇਨਤੀ ਕਰਕੇ ਉਹ ਚੋਂ ਵੀ ਨਾਲ ਫੌਰੀ ਰਾਹਤ ਕੱਲ੍ਹ ਨੂੰ ਦਿੱਤੀ ਜਾਵੇ ਤਾਂ ਕਿ ਮੁੜ ਕੇ ਜ਼ਿੰਦਗੀ ਸ਼ੁਰੂ ਕੀਤੀ ਜਾ ਸਕੇ।
ਸਭ ਤੋਂ ਸ਼ੁ- ਵੱਡੀ ਸ਼ੁਕਰ ਦੀ ਗੱਲ ਹੈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਿਹੜਾ ਮਾਲੀ ਨੁਕਸਾਨ ਹੋਇਆ, ਅਸੀਂ ਖੜੇ ਹਾਂ ਔਰ ਸਰਕਾਰਾਂ ਦਾ ਅਸੀਂ ਪਰਿਵਾਰ ਵਾਂਗੂ ਖੜੇ ਹਾਂ ਜੀ, ਬੇਫਿਕਰ ਹੋ ਜਾਣ ਕਿ ਸਭ ਤੋਂ ਪਹਿਲੀ ਗੱਲ ਤਾਂ ਪਹਿਲਾਂ ਸੈਲਵੇਜ ਕਰਨ, ਪਤਾ ਲੱਗ ਜਾਏ। ਅਸੀਂ ਕਿਹਾ ਲਿਸਟਾਂ ਬਣਾਓ ਸਾਰਿਆਂ ਦਾ, ਲਿਓ ਡਿਟੇਲ ਦਿਓ ਸਾਨੂੰ, ਜਿਹੜਾ ਹੈ ਜੋ ਅਸੀਂ ਕਰਨਾ ਤਾਂ ਕਰਨਾ ਹੀ ਕਰਨਾ ਜੀ। ਇਹਨਾਂ ਦੇ ਕਹੇ ਤੇ ਥੋੜੀ ਸਾਡੀ ਡਿਊਟੀ ਬਣਦੀ ਹੈ।
ਜ਼ਿਆਦਾ ਬੈਂਕਾਂ ਬੈਂਕਾਂ ਦੇ ਨਾਲ ਲੱਗਦੀ ਜਿਹੜੀ ਹੈ ਕੱਪੜਿਆਂ ਦੀ ਮਾਰਕੀਟ ਹੈ, ਔਰ ਜਿੱਥੇ ਤੱਕ ਪਤਾ ਲੱਗਾ ਕਿ ਟਰਾਂਸਫਰ ਦੇ ਵਿੱਚੋਂ ਕੋਈ ਚਿੰਗਾੜੀ ਨਿਕਲੀ ਹੈ ਜਿਸ ਦੇ ਨਾਲ ਅੱਗ ਲੱਗੀ, ਔਰ ਜੋ ਲੋਕ ਇੱਥੇ ਆਪਣੇ ਕੱਪੜੇ ਦਾ ਵਪਾਰ ਕਰਦੇ ਸੀ ਔਰ ਉਹਨਾਂ ਦੀਆਂ ਜਿਹੜੀਆਂ ਇੱਥੇ ਸ਼ਾਪ ਬਣੀਆਂ ਹੋਈਆਂ, ਛੋਟੀਆਂ ਦੁਕਾਨਾਂ ਸੀ ਬਣੀਆਂ ਹੋਈਆਂ ਟੈਂਪਰੇਰੀ, ਔਰ ਉਹ ਸੜ ਕੇ ਸੁਆਹ ਹੋ ਗਈਆਂ।
ਕਿੰਨੀਆਂ ਕੁ ਦੁਕਾਨਾਂ ਸੀ ਸਰ?
ਇੱਥੇ ਅਕਸਰ ਸੰਡੇ ਮਾਰਕੀਟ ਵੀ ਲੱਗਦੀ ਹੈ, ਵੈਸੇ ਵੀ ਇਹਨਾਂ ਦੀਆਂ ਜਿਹੜੀਆਂ ਦੁਕਾਨਾਂ ਕੱਪੜੇ ਦੀਆਂ ਲੱਗੀਆਂ ਰਹਿੰਦੀਆਂ, ਕਾਫੀ ਦੁਕਾਨਾਂ ਹੈ, ਮੇਰਾ ਖਿਆਲ ਹੈ ਕਿ ਪੈਂਤੀ ਚਾਲੀ ਦੁਕਾਨਾਂ ਤੋਂ ਵੱਧ ਹੀ ਹੋਣਗੀਆਂ।
ਸਰ, ਇਹ ਵ- ਵਜ੍ਹਾ ਕੀ ਹੋਈ ਹੈ ਜੀ ਅੱਗ ਲੱਗਣ?
ਇਹ ਜਿਹੜਾ ਹਜੇ ਤੱਕ ਸਾਨੂੰ ਤਾਂ ਜਿਵੇਂ ਪਤਾ ਲੱਗਿਆ ਧੂੰਆਂ ਨਿਕਲ ਰਿਹਾ। ਮੇਰਾ ਜਵਾਨ, ਅਸੀਂ ਰਾਊਂਡ ਤੇ ਸੀਗੇ, ਗਸ਼ਤ ਤੇ ਸੀ, ਉਸੇ ਟਾਈਮ ਇਮੀਡੀਏਟਲੀ ਆਏ, ਪਤਾ ਲੱਗਾ ਕਿ ਟਰਾਂਸਫਰ ਦੀ ਕੋਈ ਚਿੰਗਾੜੀ ਗਿਰੀ ਹੈ।
लोगों का कहना है यहाँ पे कि पीछे से आग लगी हुई थी, उसके कारण जो है वो आग यहाँ पे आई है। कोई बैंक कॉलोनी की बात कर रहे हैं।
ਹਾਂ, ਦੇਖੋ, ਅਸੀਂ ਤਾਂ ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ ਕਿ ਇੱਥੇ ਧੂੰਆਂ ਨਿਕਲ ਗਿਆ और हम उसी टाइम यहाँ पे पहुँचे हैं, पहुँच के बचाव कर रहे हैं कि फायर को कॉल किया, फायर आ गई, पहुँच गई और अभी देखते हैं कि किस कारण आग लगी है। जानी नुकसान नहीं है, लेकिन माली नुकसान तो जो गरीब लोग हैं, अपना कपड़े का व्यापार करते हैं उनका।
कितनी की दुकानें होंगी सर यहाँ पर?
देखो, करीब पैंतीस चालीस दुकानें तो छोटी छोटी है ही हैं जो।